ਇਹ ਖੇਤੀ ਦੇ ਨਾਲ ਬਾਈ ਨੇ ਆਪਣਾ ਮਾਲ ਦਾ ਕਾਰੋਬਾਰ ਚਲਾਇਆਗਾ। ਕਿਹੜੀ ਗੱਲ ਤੋਂ ਮਾਲ ਰੱਖਣਾ ਪੈ ਗਿਆ ਆਪਾਂ ਨੂੰ?
ਕੀਤੀ ਇੱਕ ਛੱਡਣਾ ਆਪਾਂ, ਉਹ ਵੀ ਉਹਨਾਂ ਵਾਸਤੇ ਜਿਹੜੇ ਮੈਨੂੰ ਝੇਡਾਂ ਕਰਕੇ ਜਾਂਦੇ। ਇਹਦੇ ਚਾਰ ਥਣ ਹੈ, ਇਹਦੀ ਮਾਤਾ ਦੇ ਵੀ ਚਾਰ ਸੀ।
ਠੀਕ ਆ।
ਇੱਕ ਕਿਆਰਾ ਵਿੱਚੋਂ ਛੱਡਾਂਗੇ ਉਹਦੇ
ਛੰਨੋ ਨਾਮ ਦੀ ਬਾਈ ਬੱਕਰੀ ਆ ਬਾਈ ਕੋਲੇ, ਨਾਲੇ ਝਾੜ ਬਦੂ, ਇਹ ਵੀ ਗੱਲ ਆ।
ਝਾੜ ਵੀ ਵਧੂ, ਝਾੜ ਤਾਂ ਨਰਮੇ ਨੂੰ ਗੁਲਾਬੀ ਸੁੰਡੀ ਖਾ ਜਾਂਦੀ ਹੈ ਤੇ ਫਿਰ ਉਹਨਾਂ ਕੋਲੇ ਬਲਦਾਂ ਵਾਲਾ ਜੁਗਾੜ ਬਣਿਆ ਹੋਇਆ।
ਹਾਂ ਜੀ, ਹਾਂਜੀ, ਠੀਕ। ਦੇ ਵਿੱਚ ਬੱਕਰੀਆਂ ਕਿਉਂ ਲਈ ਫਿਰਦਾ ਤੂੰ ਯਾਰ? ਤਾਂ ਹਾਂਜੀ ਮਿੱਤਰੋ, ਤਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਦੀ ਨਵੀਂ ਵੀਡੀਓ ਤੁਹਾਡੇ ਲਈ ਬਹੁਤ ਖਾਸ ਰਹਿਣ ਵਾਲੀ ਹੈ, ਕਿਉਂਕਿ ਮੈਂ ਇੱਥੇ ਬਸ ਆਪਣੇ ਪਿੰਡ ਦੇ ਹੀ ਬਾਈ ਆ ਹਨਾ, ਤੇ ਮੈਂ ਪਿੰਡ ਦੀ ਫਿਰਨੀ ਫਿਰਨੀ ਲੰਘੀ ਜਾਂਦਾ ਸੀਗਾ, ਮੈਂ ਕਿਹਾ ਚਲੋ ਵੀਡੀਓ ਬਣਾ ਲਈਏ। ਇੱਕ ਤਾਂ ਮੇਨ ਗੱਲ ਇਹ ਆ ਬਾਈ, ਇਹ ਜਿਹੜੀ ਕਣਕ ਆ ਹਨਾ, ਇਹ ਕਣਕ ਆ ਜਿਹੜੇ ਵਿੱਚ ਤੇ ਬੱਕਰੀਆਂ ਚਾਰਾ ਚਰੀ ਜਾਂਦੀਆਂ ਗੀਆਂ, ਤੇ ਇਹ ਕਣਕ ਤੇ ਬਾਈ ਨੇ ਚਾਰਾ ਚਰਨ ਲਾ ਰੱਖੀਆਂ ਗੀਆਂ, ਤੇ ਬਾਈ ਨਾਲ ਆਪਾਂ ਸਾਰੀ ਗੱਲਬਾਤ ਕਰਦੇ ਆਂਗੇ। ਤੇ ਬਾਈ ਦਾ ਬਾਈ ਬਾਕੀ ਐਕਸਪੀਰੀਅੰਸ ਤਕੜਾ ਹੈਗਾ, ਤੇ ਕਹਿ ਸਕਦੇ ਆਪਾਂ ਹਨਾ ਕਿਵੇਂ ਕਿ ਇਹ ਖੇਤੀ ਦੇ ਨਾਲ ਬਾਈ ਨੇ ਆਪਣਾ ਮਾਲ ਦਾ ਕਾਰੋਬਾਰ ਚਲਾਇਆਗਾ, ਤੇ ਕੀ ਗੱਲਬਾਤ ਆ, ਕੀ ਕਹਾਣੀ ਆ, ਬਾਈ ਨਾਲ ਆਪਾਂ ਕਰਦੇ ਆਂ ਗੱਲਬਾਤ। ਬਾਈ ਨੇ ਮਾਲ ਹੌਲੀ ਹੌਲੀ ਵਧਾਈ ਜਾਂਦਾ ਹਨਾ, ਤੇ ਬਾਕੀ ਬਾਈ ਨਾਲ ਆਪਾਂ ਕਰਦੇ ਆਂ ਗੱਲਬਾਤ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਤੇ ਆਪਣਾ ਸ਼ੁਭ ਨਾਮ ਦੱਸ ਦਿਓ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ। ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ। ਤੇ ਪਹਿਲਾਂ ਤਾਂ ਬਾਈ ਆਪਣੇ ਇਹ ਦੱਸ ਵੀ ਕਣਕ ਦੇ ਵਿੱਚ ਬੱਕਰੀਆਂ ਕਿਉਂ ਲਈ ਫਿਰਦਾ ਤੂੰ ਯਾਰ?
ਕਣਕ ਬਾਈ ਯਾਰ ਪਿਛਲੇ ਗੇੜੇ ਧੁੰਦ ਜੀ ਪੈਣ ਲੱਗ ਗਈ, ਦੂਰ ਜਾਇਆ ਨਹੀਂ ਜਾਂਦਾ ਸੀ। ਮੈਂ ਇੱਕ ਕਿਆਰਾ ਚਾਰ ਲਿਆ ਬੱਕਰੀਆਂ ਨੂੰ, ਵੀ ਆਪਾਂ ਇੱਕ ਕਿਆਰਾ ਚਾਰ ਲੈਨੇ ਯਾਰ, ਕੀ ਹੁੰਦਾ ਜੇ ਕਣਕ ਘਟ ਜੂ ਤਾਂ ਤਾਂ ਕੀ ਫਰਕ ਪੈਂਦਾ, ਆਪਦੀਆਂ ਹੀ ਬੱਕਰੀਆਂ ਆਪਣੀਆਂ ਤੇ ਆਪਣਾ ਆਪਦਾ ਵਾਹਣਾ, ਠੇਕੇ ਤੇ ਵਾਹਣਾ ਇਹ।
ਠੀਕ ਆ। ਹਾਂ, ਠੀਕ ਆ। ਹੂੰ,
ਉਹ ਫਿਰ ਮੈਂ ਪਿਛਲੇ ਗੇੜੇ ਐਂ ਦੇਖਿਆ, ਜਿਹੜਾ ਕਿਆਰਾ ਚਾਰਿਆ ਸੀ ਉਹਦੇ ਚ ਬੱਲੀਆਂ ਦੂਜੀ ਕਣਕ ਨਾਲੋਂ ਵੱਧ ਆਈਆਂ ਵੱਧ ਆਈਆਂ ਆਈਆਂ ਉਹ ਥੱਲੋਂ ਫੋਟ ਜ਼ਿਆਦੇ ਕਰ ਗਈ।
ਠੀਕ ਆ,
ਤੇ ਐਤਕੀ ਮੈਂ ਸੋਚਿਆ, ਮੈਂ ਕਿਹਾ ਆਪਾਂ ਸਾਰੀ ਵਾਢੇ ਲਈ ਚਾਰ ਦਿੰਨੇ ਆ,
ਠੀਕ ਆ। ਤੇ ਐਂ ਕਰਕੇ ਫਿਰ ਨਾਲੇ ਤਾਂ ਮਾਲ ਪਲ ਜਾਂਦਾ ਹਨਾ।
ਨਾਲੇ ਤਾਂ ਮਾਲ ਰੱਜਦਾ। ਮੈਨੂੰ ਅੱਜ ਪੰਦਰਾਂ ਦਿਨ ਹੋ ਗਏ ਕਣਕ ਚਾਰਦੇ ਨੂੰ, ਤੇ ਪੰਦਰਾਂ ਕੁ ਦਿਨ ਹਜੇ ਹੋਰ ਚਾਰੂੰਗਾ, ਕਿਉਂਕਿ ਆਹ ਰਹਿੰਦੇ ਵਿਚਾਲੇ ਦੋ ਕਿੱਲੇ, ਤੇ ਇਧਰੋਂ ਕਿੱਲਾ ਸਵਾ ਕਿੱਲਾ ਇਧਰੋਂ ਚਾਰਤਾ, ਤੇ ਡੂਢ ਦੋ ਕਿੱਲੇ ਉਧਰ ਪਰਲੇ ਪਾਸੋਂ ਚਾਰ ਤੇ।
ਠੀਕ ਆ, ਠੀਕ ਆ, ਹਾਂ, ਠੀਕ ਆ,
ਇਹ ਗੁਰਦੁਆਰੇ ਦਾ ਬਾਣਾ ਆਪਣੇ ਕੋਲ ਠੇਕੇ ਤੇ ਹੁੰਦਾ,
ਠੀਕ ਆ। ਤੇ ਕਣਕ ਕੁਣਕ ਦਾ ਝਾੜ ਵੀ ਕੋਈ ਬਾਈ ਬਾਹਲਾ ਉਹ ਨਹੀਂ ਨਿਕਲਦਾ ਹਨਾ, ਮਾੜਾ ਨਹੀਂ ਨਿਕਲਦਾ, ਸਮਾਂ ਦੀ ਚੰਗਾ।
ਮਾੜਾ ਨਹੀਂ ਨਿਕਲਦਾ, ਝਾੜ ਵਧੂਗਾ, ਪੰਜ ਸੱਤ ਮਣ ਦਸ ਮਣ ਕਿੱਲੇ ਮਗਰ ਵੱਧ ਆਊਗੀ, ਕਿਉਂਕਿ ਇਹ ਜਦੋਂ ਇੱਕ ਬੂਝਾ ਇਹਨੇ ਖਾ ਲਿਆ ਬੱਕਰੀ ਨੇ, ਉਹ ਥੱਲੋਂ ਦੋ ਚਾਰ ਉਹਦੀਆਂ ਕਲੀਆਂ ਵੱਧ ਨਿਕਲਣਗੀਆਂ।
ਠੀਕ ਆ, ਹਾਂ, ਠੀਕ ਆ,
ਜਿਵੇਂ ਮੰਨ ਕੇ ਚੱਲੋ ਵੀ ਇੱਥੋਂ ਬੱਕਰੀ ਖਾ ਗਈ, ਆਹ ਜੜਾਂ ਦੇ ਵਿੱਚੋਂ ਫੋਟ ਹੋਰ ਵਧੂਗੀ, ਉਹਦੇ ਕਾਰਨ ਹੀ ਮੈਂ ਇਹਨੂੰ ਚਾਰੀ ਜਾਨਾਗਾ, ਬੂਝਾ ਮਾਰੀ ਜਾਂਦੀ।
ਹਾਂ, ਠੀਕ ਆ। ਬੂਝਾ ਮਾਰੀ ਜਾਂਦਾ ਇਹ ਹੌਲੀ ਹੌਲੀ।
ਦੂਜੀ ਗੱਲ ਇਹਦੇ ਜੇ ਕੋਈ ਬਾਥੂ ਦਾ ਬੂਝਾ ਹੈ, ਉਹਨੂੰ ਇਹ ਜੜ ਚੋਂ ਕੱਢ ਲੂਗੀ, ਇਹਦੇ ਕੋਈ ਲੋੜ ਨਹੀਂ।
ਹਾਂ, ਠੀਕ,
ਗੋਲੀ ਡੰਡੇ ਨੂੰ ਵੀ ਵੱਧ ਖਾਊਗੀ ਕਣਕ ਨਾਲੋਂ ਜ਼ਿਆਦਾ, ਕਿਉਂਕਿ ਜਿਹੜੇ ਕੱਖ ਹੈ ਉਹ ਮਿੱਠੇ ਵੱਧ ਹੁੰਦੇ ਆ,
ਠੀਕ ਆ। ਹਾਂ, ਤੇ ਕਣਕ ਫੋਟ ਕਰੀ ਜਾਊਗੀ ਹਨਾ, ਐਂ ਵਧੀ ਜਾਊ।
ਐਂ ਫੋਟ ਕਰੀ ਜਾਊਗੀ। ਜੇ ਕੋਈ ਬੂਝਾ ਆ ਗਿਆ ਵਿੱਚ ਤਾਂ ਚਲੋ ਬਾਅਦ ਚ ਪੱਟਾ ਪੱਟੀ ਹੋ ਜਾਂਦੀ ਹੈ, ਪਰ ਉਹ ਜ਼ਿਆਦਾ ਛੱਡਦੀਆਂ ਨਹੀਂ ਇਹ ਬਾਥੂ ਨੂੰ ਤੇ ਕੰਡੇ ਵਾਲੀ ਪਾਲਕ ਨੂੰ ਤਾਂ ਜੜੋਂ ਖਿੱਚਣ ਤੱਕ ਜਾਂਦੀਆਂ।
ਹਾਂ, ਠੀਕ ਆ। ਤੇ ਇੱਕ ਬਾਈ ਤੂੰ ਗੱਲ ਆਪਾਂ ਦੱਸੀ ਜਾਂਦਾ ਸੀ ਪਹਿਲਾਂ ਹਨਾ, ਵੀ ਰਾਜਸਥਾਨ ਦੇ ਵਿੱਚ ਕਹਿੰਦੇ ਵੀ ਢੋਲ
ਨਹੀਂ, ਆਪਣੇ ਸਹਾਰ ਕੰਨੀ ਵਾਲੇ ਏਰੀਏ 'ਚ ਉਧਰ ਢੋਲ ਨਾਲ ਢੋਲ ਫੇਰ ਦਿੰਦੇ, ਉਹਨਾਂ ਕੋਲੇ ਬਲਦਾਂ ਵਾਲਾ ਜਗਾੜ ਬਣਿਆ ਹੋਇਆ।
ਹਿਸਾਰ। ਠੀਕ ਆ, ਬਲਦ।
ਕਣਕ ਕਣਕ ਜਦੋਂ ਐਡੀ ਐਡੀ ਹੋ ਜਾਂਦੀ ਹੈ ਗਿੱਠੋਂ ਵੱਡੀ, ਉਦੋਂ ਐ ਢੋਲ ਫੇਰ ਦਿੰਦੇ ਆ ਵੀ ਥੱਲੋਂ ਫਟਾਰਾ ਕਰੇ ਕਣਕ।
ਹਾਂ ਹਾਂ, ਠੀਕ ਆ।
ਆਪਣੇ ਕੋਲ ਉਹ ਸਿਸਟਮ ਤਾਂ ਹੈ ਨਹੀਂ, ਜਗਾੜ ਬਣਾਏ ਹੋਏ ਆ, ਉਹ ਤੁਸੀਂ YouTube ਤੇ ਸਰਚ ਕਰਕੇ ਵੀ ਦੇਖ ਸਕਦੇ ਹੋ।
ਉਹਨਾਂ ਕੋਲ ਜੁਗਾੜ ਬਣਾਇਆ ਹੋਇਆ ਕੋਈ। ਹਾਂ, ਤੇ ਇੱਧਰ ਬਾਈ ਨੇ ਬਾਈ ਨਵੀਂ ਕਾਢ ਕੱਢਤੀ ਹਨਾ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋਗੇ ਬਾਈ ਨੇ ਪਿਛ।
ਆਹ ਬੈਠੇ ਹੁਣ ਸਾਰੀਆਂ ਵਾਢੇ ਲਾਏ ਆ, ਖਾ ਕੇ ਰੱਜ ਕੇ ਬੈਠੀਆਂ ਇਹ।
ਹਾਂ,
ਡੇਲੀ ਚਾਰਦੇ ਆ ਆਪਾਂ, ਪੰਦਰਾਂ ਦਿਨ ਹੋ ਗਏ ਅੱਜ, ਪੰਦਰਾਂ ਅਠਾਰਾਂ ਦਿਨ, ਤੇ ਘੱਟੋ ਘੱਟ ਵੀ ਹਜੇ ਪੰਦਰਾਂ ਦਿਨ ਹੋਰ ਚਾਰਾਂਗੇ ਇਹਨੂੰ, ਕਿਉਂ ਆ ਸੰਨ ਚ ਜਿਹੜਾ ਰਹਿ ਜਾਂਦਾ ਸਵਾ ਡੂਢ ਕਿੱਲਾ ਥਾਂ, ਇਹ ਚਾਰਾਂਗੇ ਆਪਾਂ।
ਠੀਕ ਆ। ਹਾਂ, ਠੀਕ ਆ। ਇਹ ਬਾਈ ਬਾਈ ਨੇ ਨਵੀਂ ਕਾਢ ਕੱਢਤੀ, ਕੋਈ ਵੀ ਮੰਨ ਕੇ ਚਲੋ ਜਿਹੜਾ ਵੀ ਮਾਲ ਰੱਖਦਾਗਾ ਤੇ ਕਣਕ ਚਾਰ ਸਕਦਾ ਜਿਹਦੇ ਕੋਲੇ ਹਨਾ ਆਪਦੀ ਹੈਗੀ। ਬਾਕੀ ਅਗਲਾ ਵਹਿਮ ਕਰ ਲੈਂਦਾ ਜੇ ਆਪਾਂ ਕਿਸੇ ਦੇ ਬਾਣ ਚ ਬਾੜਦੇ ਆਂ। ਬਾਈ ਆਪਣੇ ਖੇਤ ਦੇ ਵਿੱਚ ਬਾਈ ਦੇਖੋ ਐ ਬੱਕਰੀਆਂ ਨੂੰ।
ਆਪਾਂ ਠੇਕੇ ਦੇ ਲੈ ਕੇ ਠੇਕੇ ਤੇ ਲਿਆ ਹੋਇਆ ਬਾਣ ਆਪਣਾ।
ਠੀਕ ਆ ਬਈ, ਠੇਕੇ ਤੇ ਲਿਆ ਹੋਇਆ ਬਾਈ ਨੇ ਬਾਣ ਇਹ, ਤੇ ਆਪਦੇ ਬਾਣ ਦੇ ਵਿੱਚ ਹੀ ਚਾਰੀ ਜਾਂਦਾ ਹਨਾ। ਤੇ ਨਾਲੇ ਕਣਕ ਦਾ ਝਾੜ ਤੁਹਾਨੂੰ ਦਿਖਾਵਾਂਗੇ ਆਪਾਂ ਐਂਡ ਤੇ ਜਾ ਕੇ ਹਨਾ, ਜਦੋਂ ਕਣਕ ਪਕਾ ਤੇ ਹੋ ਗਈ ਤੇ ਫੇਰ ਦਿਖਾਵਾਂਗੇ ਵੀ ਕਣਕ ਦਾ ਕਿੰਨਾ ਕੁ ਫਰਕ ਪੈਂਦਾ ਹੈਗਾ।
ਹਾਂ,
ਬਾਈ ਤੇ ਛੱਡ ਕੇ ਛੱਡੇਗਾ ਵੀ ਹਨਾ ਇੱਕ ਦੋ ਕਿਆਰੇ ਇੱਥੇ, ਇੱਕ ਕਿਆਰਾ ਛੱਡ ਕੇ ਫਰਕ ਦਿਖਾਵਾਂਗੇ ਆਪਾਂ ਹਨਾ।
ਇੱਕ ਕਿਆਰਾ ਛੱਡਾਂਗੇ ਆਪਾਂ, ਬਾਕੀ ਤਾਂ ਸਾਰੀ ਚਾਰਾਂਗੇ। ਹਾਂ, ਬੂਝਿਆਂ ਦਾ ਫਰਕ ਦਿਖਾਵਾਂਗੇ ਕਿੰਨਾ ਵਰਦੇ। ਦੂਜੀ ਗੱਲ ਇਹਨਾਂ ਦੀ ਰੇਹ ਵੀ ਬਹੁਤ ਬਣਦੀ ਹੈ।
ਹਾਂ,
ਇਹ ਜਿਹੜਾ ਹੁਣ ਮਲ ਮੂਤਰ ਹੈ ਇਹਦਾ ਪਿਸ਼ਾਬ ਕਰਨਗੀਆਂ ਵਿੱਚ, ਮੀਂਗਣਾ ਕਰਦੀਆਂ ਮੂਤ ਦੀਆਂ ਵਿੱਚ, ਉਹਦੀ ਵੀ ਤਾਂ ਰੇਹ ਬਣਦੀ ਆ ਨਾ।
ਸਹੀ ਗੱਲ ਆ, ਉਹਦੀ ਵੀ ਰੇਹ ਬਣਦੀ, ਸਹੀ ਗੱਲ।
ਫਿਰ ਇਹਦੇ 'ਚ ਗੁੱਡ ਵਾਂਗੂ ਗੁੱਡ ਪੈ ਜਾਂਦੀ ਆ। ਦੇਖੋ ਤੁਸੀਂ ਪੈਰ ਨਾਲ ਪੈਰ ਲੱਗੇ ਪਏ ਆ, ਆਹ ਮੀਂਗਣਾ ਦੇਖੋ ਕਿੰਨੀਆਂ।
ਹਾਂ, ਸਹੀ ਗੱਲ ਆ,
ਤੇ ਇਹਦੇ ਨਾਲ ਗੁੱਡ ਵਾਲਾ ਕੰਮ ਵੀ ਹੁੰਦਾ। ਹੁਣ ਆਪਾਂ ਨੂੰ ਤਾਂ ਪਤਾ ਵੀ ਜਦੋਂ ਆਪਾਂ ਕਣਕ 'ਚ ਗੁੱਡ ਪਾਤੀ, ਅੱਗੇ ਆਪਾਂ ਪਾਉਂਦੇ ਸੀ, ਉਹਦੇ ਨਾਲ ਵੀ ਪੰਜ ਸੱਤ ਮਣ ਝਾੜ ਦਾ ਫਰਕ ਪੈ ਜਾਂਦਾ।
ਸਹੀ ਗੱਲ ਆ ਬਾਈ। ਹਾਂ ਹਾਂ, ਠੀਕ ਆ ਬਾਈ।
ਤੇ ਇਹ ਆਟੋਮੈਟਿਕ ਗੁੱਡੀ ਜਾਂਦੀਆਂ, ਕਿ ਥਾਂ ਗਿੱਲਾ ਹੈ, ਗਿੱਲੇ ਥਾਂ 'ਚ ਇਹਨਾਂ ਦੇ ਪੈਰ ਦੇਖੋ ਕਿਹੜੇ ਹਿਸਾਬ ਨਾਲ ਬਹਿੰਦੇ ਆ, ਮਿੱਟੀ ਪੱਟੀ ਜਾਂਦੀਆਂ ਇਹ।
ਹਾਂ, ਮਿੱਟੀ ਪੱਟੀ ਜਾਂਦੀ ਹੈ। ਕੋਈ ਬਿਰਲਾ ਬੂਝੇ ਹੀ ਰਹਿ ਗਿਆ ਨਾ ਬਾਥੂ ਬੂਥੂ ਦਾ ਨਹੀਂ ਤਾਂ।
ਹਾਂ, ਤੇ ਇੱਕ ਇੱਕ ਇਹਦੀ ਹੋਰ ਖਾਸੀਅਤ ਹੈ, ਕਣਕ ਡਿੱਗਦੀ ਨਹੀਂ।
ਠੀਕ ਆ।
ਕਣਕ ਡਿੱਗਦੀ ਆਈ ਨਹੀਂ ਆ ਵਿਚਾਲੋ ਇਹਨਾਂ ਨੇ ਪੱਟਦੀ।
ਹਾਂ
ਇਹ ਜਦੋਂ ਪਾਣੀ ਲੱਗੂਗਾ ਰੇਤਾ ਇਹਨਾਂ ਦੀਆਂ ਜੜਾਂ ਨਾਲ ਲੱਗੂਗਾ। ਕੁਛ ਜਿਹੜੀ ਗੇਤੀ ਕਣਕ ਹੈ, ਜਿਵੇਂ ਇਹ ਦਸਵੇਂ ਮਹੀਨੇ ਦੀ ਉਨੱਤੀ ਤਰੀਕ ਦੀ ਬੀਜੀ ਹੋਈ ਹੈ ਇਹ ਕਣਕ, ਹੁਣ ਜਿਹੜਾ ਕਿਆਰਾ ਰਹਿੰਦਾ ਚਾਰ ਨਾਲ ਉਹ ਦੇਖ ਲਓ ਗਿੱਠ ਗਿੱਠ ਹੋਈ ਖੜੀ ਹੈ।
ਹਾਂ, ਠੀਕ ਆ ਬਾਈ।
ਤੇ ਇਹਨਾਂ ਨੇ ਜਦੋਂ ਹੁਣ ਉੱਤੋਂ ਖਾ ਲੈਣੀ ਹੈ, ਇਹ ਤੁਸੀਂ ਐ ਮੰਨ ਲਓ ਵੀ ਪੰਦਰਾਂ ਦਿਨ ਪਿਛੇਤੀ ਮੰਨ ਲਓ ਵੀ ਉਦੋਂ ਬੀਜੀ ਮੰਨੋ ਤੁਸੀਂ ਵੀ, ਕਿਉਂ ਉਚਾਈ ਤਾਂ ਘਟੂਗੀ ਨਾ ਇਹਦੀ, ਤੇ ਕਣਕ ਡਿੱਗੂ ਵੀ ਘੱਟ ਇਹ।
ਹਾਂ, ਹਾਂਜੀ ਹਾਂਜੀ, ਉਚਾਈ ਘਟੂਗੀ। ਠੀਕ ਆ। ਹਾਂ, ਕਣਕ ਡਿੱਗੂ ਵੀ ਘੱਟ ਤੇ।
ਫਿਰ ਕੁਛ ਇਹ ਬੂਝਾ ਜਦੋਂ ਬੂਝਾ ਮਾਰ ਜੂਗੀ, ਉਹ ਥੱਲੋਂ ਵੀ ਜੜਾਂ ਸਖਤ ਹੋ ਜਾਣਗੀਆਂ।
ਹੂੰ,
ਜਦੋਂ ਉੱਤੋਂ ਜੀ ਚੀਜ਼ ਦੀ ਕਟਾਈ ਹੋਊਗੀ ਤੇ ਥੱਲੋਂ ਜੜਾਂ ਸਖਤ ਹੋਈ ਜਾਂਦੀਆਂ,
ਸਖਤ ਹੋਈ ਜਾਂਦੀ, ਨਾਲੇ ਝਾੜ ਵਧੂ, ਇਹ ਵੀ ਗੱਲ ਆ।
ਝਾੜ ਵੀ ਵਧੂ। ਝਾੜ ਤਾਂ ਜਦੋਂ ਇਹਨੇ ਕਲੀਆਂ ਵੱਧ ਕੱਢ ਲਈਆਂ ਥੱਲੋਂ, ਫੁੱਟ ਸਾਂਖਾਂ ਵਧ ਗਈਆਂ ਬੂਝੇ ਦੀਆਂ, ਤੇ ਜਦੋਂ ਸਾਂਖਾਂ ਵਧਣਗੀਆਂ ਉਹਨੀਆਂ ਬੱਲੀਆਂ ਵੱਧ ਜਾਣਗੀਆਂ ਤੇ ਝਾੜ ਤਾਂ ਆਟੋਮੈਟਿਕ ਹੀ ਵਧ ਜੂਗਾ।
ਹਾਂ, ਸਹੀ ਗੱਲ ਆ। ਹਾਂ, ਤੇ ਬਾਕੀ ਕੱਲੀ ਰੇਹ ਪਾਏਗਾ ਬਾਈ ਮਾੜੀ ਮੋਟੀ ਹਨਾ।
ਪੈਂਦੀ ਦਵਾਈ ਕੱਲੀ ਰੇਹ ਪਾਵਾਂਗੇ, ਰੇਹ ਤਾਂ ਜਿਹੜੀ ਹੁਣ ਆਪਾਂ ਪਾਉਣੀ ਆ ਉਨੀ ਪਾਉਣੀ ਆ ਦੇ।
ਹਾਂ, ਠੀਕ ਆ ਤੇ ਬਾਈ ਰੇਹ ਤਾਂ ਕਹਿੰਦਾ ਬਾਈ ਕਹਿੰਦਾ ਜਿੰਨੀ ਆਪਾਂ ਪਾਉਣੇ ਉਨੀ ਪਾਵਾਂਗੇ, ਬਾਕੀ ਕਹਿੰਦਾ ਹੋਰ ਸਪਰੇਅ ਕੋਈ ਨਹੀਂ ਕਰਦੇ ਹਨਾ।
ਹਾਂ, ਉਨੀ ਸਪਰੇਅ ਕੋਈ ਨਹੀਂ ਕਰਦੇ ਕੱਖਾਂ ਦੀ।
ਤੇ ਬਾਕੀ ਬਾਈ ਫਿਰ ਹੁਣ।
ਆਹ ਦੇਖ ਲਓ ਬਾਥੂ ਬੂਥੂ ਦਾ ਇਹਦੇ 'ਚ ਕੋਈ ਭਾਲਾ ਹੀ ਨਹੀਂ ਸੀ ਆਉਂਦਾ।
ਹਾਂ, ਸਹੀ ਗੱਲ ਆ ਜਮਾ।
ਬਾਥੂ ਨੂੰ ਤਾਂ ਇਹ ਜੜਾਂ ਚੋਂ ਕੱਢ ਲੈਂਦੀਆਂ।
ਹੂੰ, ਨਾਲੇ ਰੇਹ ਪਾਈ ਜਾਂਦੀ ਨਾਲੇ ਬਾਈ, ਨਾਲੇ ਗੋਡੀ ਕਰੀ ਜਾਂਦੀ ਆ।
ਹਾਂ, ਨਾਲੇ ਗੋਡੀ ਕਰੀ ਜਾਂਦੀਆਂ ਤੇ ਨਾਲੇ ਰੇਹ ਪਈ ਜਾਂਦੀ ਇਹਨਾਂ ਦੇ, ਮੀਂਗਣਾ ਕਰਤੀਆਂ ਵਿੱਚ ਪਿਸ਼ਾਬ ਕਰਤਾ ਆ, ਰੱਜ ਕੇ ਆਏ ਬਹਿ ਜਾਂਦੀਆਂ, ਘੰਟੇ 'ਚ ਰੱਜ ਲੈਂਦੀਆਂ।
ਹਾਂ, ਸਹੀ ਗੱਲ ਆ ਬਾਈ। ਤੇ ਨਾਲੇ ਬਾਈ ਐ ਆਪਣਾ ਬਾਈ ਮਾਲ ਚਰਵਾਈ ਜਾਂਦਾਗਾ। ਤੇ ਬਾਕੀ ਹੁਣ ਬਾਈ ਨਾਲ ਆਪਾਂ ਤੇ ਹਾਂਜੀ ਬਾਈ, ਤੇ ਬਾਈ ਆਪਾਂ ਮਾਲ ਕਿਵੇਂ ਰੱਖਿਆ ਸੀਗਾ, ਕਿਹੜੀ ਗੱਲ ਤੋਂ ਮਾਲ ਰੱਖਣਾ ਪੈ ਗਿਆ ਆਪਾਂ ਨੂੰ?
ਮਾਲ ਰੱਖਣਾ ਤਾਂ ਬਾਈ ਨਰਮੇ ਹੁਣੋਂ ਹਟ ਗਏ।
ਠੀਕ ਆ।
ਤੇ ਫਿਰ ਆਪਾਂ ਨੂੰ ਕੋਈ ਕਿੱਤਾ ਤਾਂ ਕਰਨਾ ਹੀ ਪਊਗਾ। ਹੁਣ ਫਸਲਾਂ ਤਾਂ ਐਸੀਆਂ ਵੈਸੀਆਂ ਹੁੰਦੀਆਂ, ਇਕੱਲੀ ਕਣਕ ਤੇ ਡਿਪੈਂਡ ਆਪਾਂ। ਨਰਮੇ ਨੂੰ ਗੁਲਾਬੀ ਸੁੰਡੀ ਖਾ ਜਾਂਦੀ ਹੈ, ਤੇ ਫਿਰ ਸਾਈਡ ਬਿਜ਼ਨਸ ਤਾਂ ਆਪਾਂ ਨੂੰ ਤੋਰਨਾ ਹੀ ਸੀਗਾ ਕੋਈ।
ਹਾਂ ਜੀ। ਹਾਂਜੀ ਹਾਂ,
ਹੁਣ ਜੇ ਆਪਾਂ ਮੈਸਾਂ ਰੱਖਦੇ ਆ, ਉਹ ਮੈਂਸ ਦੇ ਦੁੱਧ ਨੂੰ ਤਾਂ ਫੀਡ ਖਾ ਜਾਂਦੀ ਹੈ,
ਸਹੀ ਗੱਲ ਆ ਬਾਈ। ਹਾਂ, ਨਾਲੇ ਥੋੜੀ ਭਾਅ ਚ ਬਣਦੀ ਆ, ਵਾਹਵਾ ਭਾਅ ਚ ਬਣਦੀ ਆ ਉਹ।
ਭਾਅ 'ਚ ਵੀ ਬਣਦੀ ਹੈ। ਬਾਕੀ ਉਹਦਾ ਦੁੱਧ ਪਾਵਾਂਗੇ, ਚਾਰ ਪੰਜ ਮਹੀਨੇ ਦੁੱਧ ਪੂਰਾ ਦਿੰਦੀ ਹੈ ਉਹ, ਉਦੋਂ ਬਾਅਦ ਉਹ ਫੀਡ ਦਾ ਖਰਚਾ ਹੀ ਖਾਈ ਜਾਂਦੀ ਹੈ।
ਹਾਂ,
ਕਿ ਦੁੱਧ ਦਾ ਰੇਟ ਹੈ ਨਹੀਂ, ਦੁੱਧ ਮੈਂਸ ਦਾ ਦੁੱਧ ਆਪਣਾ ਚਾਲੀ ਪੰਤਾਲੀ ਚਾਲੀ ਪੰਤਾਲੀ ਲੱਗਦਾ, ਤੇ ਫਿਰ ਇੰਨੇ ਰੇਟ 'ਚ ਆਪਾਂ ਦੁੱਧ ਪਾ ਕੇ ਨਹੀਂ ਆਪਾਂ ਨੂੰ ਕੁਝ ਬਚਦਾ।
ਸਹੀ ਗੱਲ ਆ ਬਾਈ। ਹੂੰ,
ਦੁੱਧ ਦਾ ਰੇਟ ਜੇ ਸੱਤਰ ਰੁਪਏ ਕਿਲੋ ਹੋਵੇ ਫੇਰ ਤਾਂ ਠੀਕ ਹੈ। ਹੁਣ ਇਹ ਸੁੱਕਾ ਸੌਦਾ ਹੈ, ਇਹਨਾਂ ਨੂੰ ਜਦੋਂ ਆਪਾਂ ਬਾਹਰ ਚਾਰ ਕੇ ਲਿਆਵਾਂਗੇ, ਇਹਨਾਂ ਨੇ ਫ੍ਰੀ 'ਚ ਚਰਨਾ ਹੈ, ਇਹਦਾ ਕੋਈ ਖਰਚਾ ਤਾਂ ਹੈ ਨਹੀਂ।
ਸਹੀ ਗੱਲ ਆ ਬਾਈ। ਹੂੰ, ਸਹੀ ਗੱਲ ਆ ਬਾਈ।
ਜੇ ਆਪਾਂ ਘਰੇ ਫਾਰਮ ਬਣਾ ਕੇ ਰੱਖੀਏ ਤਾਂ ਖਰਚਾ ਖਾਣਗੀਆਂ, ਤੇ ਹੁਣ ਬਾਹਰੋਂ ਤੁਰ ਫਿਰ ਕੇ ਆਪਣਾ ਇਹ ਗੁਜ਼ਾਰਾ ਕਰਿਆ ਹੁੰਦੀਆਂ, ਸਿਆਲ ਦੇ ਵਿੱਚ ਗਮਾਰੇ ਦਾ ਨੀਰਾ ਪਾ ਦਿੰਦੇ ਆ।
ਹਾਂ ਬਾਈ, ਤੇ ਬਸ ਇੱਕ ਆਪਣੀ ਮਿਹਨਤ ਆ ਬਾਈ ਤੇਰੀ ਹਨਾ, ਤੋਰੇ ਫੇਰ ਵਾਲੀ ਮਿਹਨਤ ਹੈਗੀ ਬਾਈ ਦੀ।
ਹਾਂ, ਬਸ ਆਪਣੇ ਤੋਰੇ ਫੇਰੇ ਵਾਲੀ ਮਿਹਨਤ ਹੈ, ਬਸ
ਬਾਕੀ ਬਾਈ ਮਿਹਨਤ ਆ, ਕੋਈ ਵੀ ਕੰਮ ਆਪਾਂ ਜੇ ਕਰਨਾ ਤਾਂ ਮਿਹਨਤ ਕਰਨੀ ਪਊਗੀ।
ਮਿਹਨਤ ਕਰਨੀ ਪਊਗੀ। ਇੱਕ ਜੇ ਹੁਣ ਆਪਾਂ ਐ ਆਖਾਂਗੇ ਵੀ ਜ਼ਿਮੀਂਦਾਰ ਹੋ ਕੇ ਬੱਕਰੀਆਂ ਕਿਉਂ ਚਾਰਦੇ ਆ, ਬਾਈ ਆਪਾਂ ਆਪਦੇ ਬੱਚੇ ਦਾ ਪਾਲਣਾ ਹੀ ਹੈ, ਕਿਸੇ ਲੋਟ ਹੀ ਪਾਲ ਗਏ ਆਪਾਂ, ਮਿਹਨਤ ਤਾਂ ਆਪਾਂ ਨੂੰ ਕਰਨੀ ਪਊ ਨਾ ਬੱਚਿਆਂ ਵਾਸਤੇ।
ਹਾਂ, ਸਹੀ ਗੱਲ ਆ ਬਾਈ। ਹਾਂ ਹਾਂ, ਇਹ ਤਾਂ ਗੱਲ ਹੈ। ਬਾਕੀ ਬਾਈ ਰੋਜ਼ਗਾਰ ਤੋਰਿਆ ਬਾਈ ਇਹ ਤੂੰ ਹੈ, ਰੋਜ਼ਗਾਰ ਖੇ ਖੇਤੀ।
ਰੋਜ਼ਗਾਰ ਹੈ, ਹਾਂ, ਸੱਚਾ ਸੁੱਚਾ ਰੋਜ਼ਗਾਰ ਹੈ, ਇਹਦੇ 'ਚ ਕੋਈ ਉਹ ਤਾਂ ਹੈ ਨਹੀਂ ਵੀ ਬੇਈਮਾਨੀ ਵਾਲਾ ਕੰਮ ਤਾਂ ਹੈ ਨਹੀਂ।
ਹਾਂ, ਸਹੀ ਗੱਲ ਆ ਬਾਈ। ਉਹ ਉਧਰ ਸਪਰੇਅ ਕਰੀ ਜਾਂਦਾ ਬਾਈ, ਉਰਾਂ ਆ ਜਾਓ। ਐਂ ਕਰਕੇ ਬਾਈ ਸਾਰੇ ਬਾਈ ਜਿਹੜੀ ਬੱਕਰੀਆਂ ਆਪਣਾ ਮਾਲ ਹਨਾ, ਤੇ ਐਵੇਂ ਇਹ ਸਾਂਭ ਕੇ ਰੱਖਦਾਗਾ, ਕਿਸੇ ਦੇ ਬਾਹਣ ਬੂਣ ਚ ਨਹੀਂ ਵੀ ਜਾਣ ਦਿੰਦਾਗਾ। ਪੂਰੀ ਸਖਤ ਡਿਊਟੀ ਆ ਬਈ ਆ ਕੁੱਤੇ ਦੀ ਵੀ, ਤੇ ਨਾਲ ਬਾਈ ਨੇ ਤਾਂ ਬਾਈ ਫਿਰ ਪਾਬੰਦ ਰਹਿਣਾ ਹੀ ਪੈਂਦਾ ਹਨਾ। ਤੇ ਬਾਈ ਨੂੰ ਹੁਣ ਆਪਾਂ ਪੁੱਛਦੇ ਆਂ ਵੀ ਕਿਹੜੀ ਕਿਹੜੀ ਨਸਲ ਦੇ ਆਪਣੇ ਕੋਲੇ ਬੱਕਰੀਆਂ ਗੀਆਂ। ਤੇ ਹਾਂ ਬਾਈ,
ਬਾਈ ਆਪਣੇ ਕੋਲੇ ਬੀਟਲ ਵੀ ਹੈ ਤੇ ਬਰਬਰੀ ਵੀ ਹੈ, ਹੁਣ ਜ਼ਿਆਦਾ ਆਪਣੇ ਕੋਲੇ ਮਾਲ ਦੇਸੀ ਹੈ।
ਠੀਕ ਆ ਬਾਈ, ਠੀਕ ਆ, ਠੀਕ ਆ। ਤੇ ਇਹ ਬਾਈ ਕਿੰਨੇ ਕ ਮੰਨ ਕੇ ਚੱਲੋ ਇਹਦਾ ਰੇਟ ਰੂਟ ਕਿਵੇਂ ਕੁਛ ਆ?
ਰੇਟ ਬਾਈ ਜਿਹੜਾ ਦੇਸੀ ਹੈ ਇਹ ਤਾਂ ਆਪਾਂ ਨੂੰ ਤਕਰੀਬਨ ਗਿਆਰਾਂ ਬਾਰਾਂ ਹਜ਼ਾਰ ਚ ਬੱਕਰੀ ਮਿਲ ਜਾਂਦੀ ਹੈ, ਤੇ ਜਿਹੜੀ ਬਰਬਰੀ ਹੈ ਉਹ ਵੀ ਤਕਰੀਬਨ ਦੇਸੀ ਦੇ ਮੁਕਾਬਲੇ 'ਚ ਹੀ ਹੈ, ਤੇ ਜਿਹੜੀਆਂ ਬੀਟਲ ਹੈ ਉਹਨਾਂ ਦਾ ਆਪੋ ਆਪਦਾ ਰੇਟ ਹੈ।
ਹਾਂ, ਠੀਕ ਆ ਬਾਈ, ਠੀਕ ਆ, ਠੀਕ ਆ ਬਾਈ, ਉਹ ਨਸਲ ਦੇ ਕੁਆਲਿਟੀ ਦੇ ਹਿਸਾਬ ਨਾਲ।
ਹਾਂ, ਆਪਣੇ ਕੋਲੇ ਇੱਕ ਪੱਠ ਹੈ, ਇਹਦੀ ਮਾਤਾ ਦੇ ਵੀ ਚਾਰ ਥਣ ਸੀ, ਇੱਕੀ ਹਜ਼ਾਰ ਦੀ ਪੱਠ ਲਿਆਈ ਸੀ ਆਪਾਂ ਉਹ।
ਠੀਕ ਆ, ਠੀਕ ਆ। ਕਿਵੇਂ ਬਾਈ ਇਹ ਇਹਦੇ ਚਾਰ ਕੀ ਕੁਆਲਿਟੀ ਇਹ ਚ?
ਇਹਦੇ ਚਾਰ ਥਣ ਹੈ, ਇਹਦੀ ਮਾਤਾ ਦੇ ਵੀ ਚਾਰ ਸੀ, ਮੈਂਸ ਵਾਂਗੂ ਲੇਵਾ ਸੀ ਇਹਦੀ ਮਾਂ ਦਾ, ਚਾਰੇ ਥਣਾਂ ਚੋਂ ਦੁੱਧ ਆਉਂਦਾ ਸੀ, ਤੇ ਸੌ ਪਰਸੈਂਟ ਇਹਦੇ ਵੀ ਚਾਰਾਂ ਚੋਂ ਹੀ ਆਊਗਾ, ਵੀ ਮਿਹਰ ਆ ਸਾਨੂੰ ਵੀ ਚਾਰਾਂ ਚੋਂ ਆਊਗਾ।
ਠੀਕ ਆ। ਆ ਦੇਖੋ ਬਾਈ ਚਾਰ ਥਾਣਾ। ਠੀਕ ਆ, ਠੀਕ ਆ, ਠੀਕ ਆ। ਚਾਰ ਥਣ ਵਾਲੀ ਬੱਕਰੀ ਆ ਬਾਈ ਇਹ। ਠੀਕ ਆ। ਤੇ ਦੁੱਧ ਦੁੱਧ ਦਾ ਤਾਂ ਵੀ ਫਰਕ ਹੁੰਦਾ ਹੋਊ ਬਾਈ ਇਹਦਾ, ਫਿਰ ਦੁੱਧ ਵੀ ਜ਼ਿਆਦਾ ਦਿੰਦੀ ਹੋਊ ਇਹ।
ਹੁਣ ਇਹ ਪੱਠ ਹੈਗੀ ਹੈ, ਹਾਂ ਦੁੱਧ ਫਿਰ ਮੈਂਸ ਵਾਲੇ ਹਿਸਾਬ ਤੇ ਲੇਵਾ ਹੁੰਦਾ, ਚਾਰੇ ਚੱਲਦੇ ਆ, ਤੇ ਤਿੰਨ ਤਿੰਨ ਬੱਚੇ ਦਿੰਦੀ ਸੀ ਇਹਦੀ ਮਾਂ,
ਹੂੰ, ਠੀਕ ਆ, ਠੀਕ ਆ। ਤੇ ਇਹ
ਉਹ ਸੂਣ ਵੇਲੇ ਮਰ ਗਈ ਵਿਚਾਰੀ ਉਹ।
ਅੱਛਾ,
ਇਹ ਫਿਰ ਇੱਕ ਇਹ ਪੱਠ ਸੀ, ਦੋ ਬੱਕਰੇ ਸੀ ਇਹਦੇ ਨਾਲ ਦੇ ਆਪਾਂ।
ਇਹ ਸੂਣ ਵਾਲੀ ਆ ਬਈ ਇਹ ਹੁਣ?
ਹਾਂ, ਇਹ ਡੇਢ ਕੁ ਮਹੀਨੇ ਦੀ ਗੱਭਣ।
ਠੀਕ ਆ।
ਤੇ ਉਹ ਇਹ ਵੀ ਮੰਨ ਲਾ ਚੂੰਗੜੀ ਦੇ ਪਾਲੇ ਸੀ ਆਪਾਂ ਫਿਰ ਇਹ ਬੱਚੇ ਪੁੱਤਾਂ ਵਾਂਗੂ ਪਾਲੇ।
ਤੇ ਐਵੇਂ ਅੱਛਾ, ਪੁੱਤਾਂ ਵਾਂਗੂ ਪਾਲੇ ਸੀਗੇ ਐ ਬਾਈ ਫਿਰ।
ਨਾਂ ਵੀ ਇਹਦਾ ਛੰਨੋ ਰੱਖਿਆ ਹੋਇਆ ਆਪਾਂ।
ਅੱਛਾ ਕਿ ਛੰਨੋ ਨਾਮ ਦੀ ਬਾਈ ਬੱਕਰੀ ਆ ਬਾਈ ਕੋਲੇ, ਐ ਗੱਲਾਂ ਬਾਤਾਂ ਬਾਈ ਸਰਾ ਕਰਾਉਂਦਾ ਹਨਾ।
ਹਾਂ,
ਤੇ ਬਾਕੀ ਬਾਈ
ਇੱਕ ਬੱਕਰਾ ਬਰਬਰੀ ਆਪਣੇ ਕੋਲੇ,
ਅੱਛਾ ਕਿਹੜਾ ਬਾਈ ਉਹ?
ਉਹ ਬਰਬਰੀ ਹੈ, ਉਹਦਾ ਨਾਂ ਸ਼ੇਰੂ ਹੈ। ਉਹ ਦੇਖ ਆਹ ਬਰ
ਥੋੜਾ ਕੋਲੇ ਕੋਲੇ ਜਾ ਕੇ ਦਿਖਾ ਬਾਈ, ਐ ਫਿਰ ਪਤਾ ਨਹੀਂ ਲੱਗਦਾ ਨਾ।
ਆਹ ਬਰਬਰੀ ਬੱਕਰੀਆਂ ਆਹ
ਠੀਕ ਆ, ਆਹ ਡੱਬੀਆਂ ਹੀ ਆ।
ਡੱਬੀਆਂ ਜਿਹੀਆਂ,
ਠੀਕ ਆ, ਬੜਬਰੀ
ਇਹ ਬਰਬਰੀ ਹੈ। ਆਹ ਬਰਬਰੀ ਬਰੀਡਰ ਆਪਣਾ।
ਆ ਥੋੜਾ ਪੂਰਾ ਆ ਕਿ ਪਰਲਾ।
ਹਾਂ, ਆਹ
ਠੀਕ ਆ। ਇਹ ਇਹ ਕਿਹੜਾ?
ਇਹ ਬਰੀਡਰ ਹੈ ਜੀ ਸਾਡਾ, ਬਰਬਰੀ ਬਰੀਡਰ, ਬਰਬਰੀ ਹੈ ਵੀ ਬੋਕ ਆਪਣਾ ਇਹ ਬਰੀਡਰ।
ਠੀਕ ਆ, ਹਾਂ ਠੀਕ ਆ, ਠੀਕ ਆ। ਐ
ਇਹ ਹਜੇ ਸਾਢੇ ਕੁ ਪੰਜ ਮਹੀਨਿਆਂ ਦਾ ਬੱਚਾ ਹੀ ਹੈ
ਚੱਲ।
ਬਾਈ। ਆਪਦਾ ਕਿੱਤਾ ਆਪਦੇ ਹੱਥੀਂ ਕਰੋ, ਮਿਹਨਤ ਕਰੋ। ਜੇ ਹੁਣ ਆਪਾਂ ਕੋਈ ਬਲੈਕ ਕਰਾਂਗੇ, ਕੋਈ ਚਿੱਟਾ ਵੇਚਾਂਗੇ, ਕੋਈ ਸਿਗਨੇਚਰ ਵੇਚਾਂਗੇ, ਆਪਾਂ ਨੂੰ ਪੁਲਿਸ ਦਾ ਡਰ ਹੋਊਗਾ। ਹੁਣ ਆਪਾਂ ਆਪਦਾ ਕਿੱਤਾ ਕਰਦੇ ਆ, ਕਮਾਈ ਹੱਕ ਦੀ ਕਮਾਈ ਹੈ, ਇਹਦੇ 'ਚ ਮਿਹਨਤ ਹੈ, ਤੇ ਇਹਦੇ ਨਾਲ ਆਪਦੇ ਬੱਚੇ ਪਾਲਾਂਗੇ, ਆਪਾਂ ਨੂੰ ਸੰਤੁਸ਼ਟੀ ਵੀ ਹੈ, ਨੀਂਦ ਵੀ ਪੂਰੀ ਆਉਂਦੀ ਹੈ, ਕੋਈ ਆਪਾਂ ਨੂੰ ਕਿਸੇ ਦਾ ਡਰ ਨਹੀਂ।
ਹਾਂ ਬਾਈ,
ਤੇ ਮੈਂ ਤਾਂ ਸਾਰਿਆਂ ਨੂੰ ਇਹੀ ਕਹਿਣਾ ਵੀ ਭਰਾਵੋ, ਜ਼ਿਮੀਂਦਾਰੇ ਵਾਲੀ ਪੂਛ ਨੂੰ ਪਿੱਛੇ ਲਾ ਦਿਓ ਤੇ ਆਪਦਾ ਕੋਈ ਵੀ ਕਿੱਤਾ ਹੈ ਉਹਨੂੰ ਆਪਦਾ ਕਿੱਤਾ ਸਮਝ ਕੇ ਕਰੋ। ਜੇ ਹੁਣ ਆਪਾਂ ਆਖਾਂਗੇ ਵੀ ਲੋਕ ਕੀ ਕਹਿਣਗੇ, ਲੋਕ ਨਾ ਤਾਂ ਆਪਾਂ ਨੂੰ ਬੱਚੇ ਪਾਲਣ ਵਾਸਤੇ ਕੋਈ ਰੁਪਈਆ ਦੇਵੇ, ਤੇ ਬੱਚੇ ਆਪਾਂ ਨੂੰ ਆਪਦੀ ਮਿਹਨਤ ਕਰਕੇ ਪਾਲਣੇ ਪੈਣਗੇ।
ਸਹੀ ਗੱਲ ਆ ਬਾਈ।
ਹੱਕ ਸੱਚ ਦੀ ਕਮਾਈ ਕਰ ਲਓ, ਕੋਈ ਡਰ ਨਹੀਂ, ਕੋਈ ਇਹਦੇ 'ਚ ਸੰਗ ਵਾਲੀ ਗੱਲ ਨਹੀਂ।
ਹੂੰ
ਭਰਾਵੋ, ਮੈਂ ਤਾਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਆਪਦੇ ਹੱਕ ਸੱਚ ਦੀ ਕਮਾਈ ਕਰੋ ਤੇ ਪ੍ਰਮਾਤਮਾ ਦਾ ਨਾਮ ਲਓ, ਤੇ ਬਈ ਕਿਸੇ ਦਾ ਹੱਕ ਖਾਓ ਨਾ, ਤੇ ਸੱਚਾ ਸੁੱਚਾ ਕੰਮ ਕਰੋ।
ਹਾਂਜੀ ਬਾਈ। ਤੇ ਬਾਈ ਫਿਰ ਆਪਣਾ ਅੱਜ ਦੀ ਵੀਡੀਓ ਆਪਾਂ ਕਰਦੇ ਚਲੋ ਇੱਥੇ ਹੀ ਖਤਮ ਹਨਾ।
ਠੀਕ ਹੈ ਜੀ।
ਤੇ ਜਿਹੜੀ ਆਪਾਂ ਜਿਹੜੀ ਇੱਕ ਕਿਆਰਾ ਕਣਕ ਦਾ ਨਹੀਂ ਚਰਾਉਂਦੇ ਆਪਾਂ ਬੱਕਰੀਆਂ ਤੋਂ, ਉਹ ਇੱਕ ਕਿਆਰਾ ਛੱਡਾਂਗੇ।
ਹਾਂ, ਇੱਕ ਕਿਆਰਾ ਛੱਡਾਂਗੇ ਆਪਾਂ।
ਦਰਸ਼ਕ ਵੀਰਾਂ ਨੂੰ ਦੱਸ ਦੇ ਵੀ ਆਪਾਂ ਜਲਦੀ ਵੀਡੀਓ ਲੈ ਕੇ ਆਵਾਂਗੇ, ਹੁਣ ਕਣਕ ਵੱਡੀ ਹੋ ਗਈ।
ਹਾਂ ਹਾਂ ਬਾਈ, ਬਾਕੀ ਸਾਰੀ ਕਣਕ ਸਾਢੇ ਚਾਰ ਕਿੱਲੇ ਵਾਹਣ ਆਪਣੇ ਕੋਲੇ ਗੁਰਦੁਆਰੇ ਦਾ, ਸਾਰੀ ਚਾਰਾਂਗੇ, ਇੱਕ ਕਿਆਰਾ ਵਿੱਚੋਂ ਛੱਡਾਂਗੇ, ਉਹਦੇ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਫੋਟ ਦਾ ਕਿੰਨਾ ਕੁ ਫਰਕ ਪੈਂਦਾ।
ਹਾਂ, ਤੇ ਨਾਲੇ
ਹੁਣ ਬਾਹਲੇ ਮੈਨੂੰ ਦੇਖ ਕੇ ਕਹਿੰਦੇ ਆ ਕਿ ਠੇਕੇ ਤੇ ਵਾਹਣ ਲੈ ਕੇ ਕਿਉਂ ਕਮਲਾ ਹੋ ਕੇ ਬੱਕਰੀਆਂ ਬਾੜੀ ਫਿਰਦਾ, ਉਹਨਾਂ ਵਾਸਤੇ ਆਪਾਂ ਲੈ ਕੇ ਆਵਾਂਗੇ ਵੀ ਆਹ ਕਿਆਰਾ ਅਸੀਂ ਚਾਰਿਆ ਨਹੀਂ ਭਰਾਵੋ ਤੁਹਾਡੇ ਕਹਿਣ ਤੇ, ਤੇ ਬਾਕੀ ਅਸੀਂ ਸਾਰੀ ਚਾਰਤੀ, ਉਹਦੇ 'ਚ ਦੇਖਾਂਗੇ ਆਪਾਂ ਵੀ ਕਿੰਨਾ ਕੁ ਫਰਕ ਆਉਂਦਾ, ਤੇ ਤੁਹਾਨੂੰ ਫਰਕ ਦਿਖਾਵਾਂਗੇ ਵੀ ਆਪਾਂ ਇਹ ਪੂਰਾ ਬਾਈ ਯਾਰ ਸੌ ਪਰਸੈਂਟ ਫਰਕ ਆਊਗਾ।
ਹਾਂ ਹਾਂ ਐ ਪੂਰਾ ਸੌ ਇੱਕ ਪਰਸੈਂਟ ਰਿਜ਼ਲਟ ਹਨਾ।
ਇਹ ਮੇਰਾ ਆਪਦਾ ਤਜਰਬਾ ਕਰਿਆ ਹੋਇਆ। ਪਿਛਲੇ ਕਿਹੜੇ ਇੱਕ ਕਿਆਰਾ ਚਾਰਿਆ ਸੀ, ਐਤਕੀ ਸਾਢੇ ਚਾਰ ਦਾ ਸਾਢੇ ਚਾਰ ਕਿੱਲੇ ਚੋਂ ਇੱਕ ਕਿਆਰਾ ਹੀ ਛੱਡਣਾ ਐਤਕੀ ਆਪਾਂ।
ਹੂੰ ਸਾਡੇ ਹਾਂ
ਪਿਛਲੇ ਕਿਹੜੇ ਇੱਕ ਚਾਰਿਆ ਸੀ, ਐਤਕੀ ਇੱਕ ਛੱਡਣਾ ਆਪਾਂ, ਉਹ ਵੀ ਉਹਨਾਂ ਵਾਸਤੇ ਜਿਹੜੇ ਮੈਨੂੰ ਝੇਡਾਂ ਕਰਕੇ ਜਾਂਦੇ ਆ ਵੀ ਕਿਉਂ ਕਣਕ 'ਚ ਲਈ ਫਿਰਦਾ ਤੂੰ।
ਠੀਕ ਆ ਬਾਈ, ਠੀਕ ਆ।
ਆਪਾਂ ਉਹਨਾਂ ਨੂੰ ਤਜਰਬਾ ਹੀ ਦਿਖਾਉਣਾ ਹੈ ਵੀ ਆਹ ਦੇਖੋ ਸਾਡਾ ਕਿਆਰਾ ਤੁਹਾਡੇ ਕਹਿਣ ਤੇ ਛੱਡਿਆ ਹੋਇਆ, ਤੇ ਬਾਕੀ ਸਾਡੇ ਆਪਦੇ ਤਜਰਬੇ ਨਾਲ ਚਾਰੀ ਹੋਈ ਕਣਕ।
ਇਹ ਐਵੇਂ ਬਈ ਤਜਰਬੇ ਬਾਈ ਦਿਖਾਉਂਦਾ ਰਹੂਗਾ ਤੇ ਆਪਾਂ ਵੀ ਤੁਹਾਡੇ ਨਾਲ ਰਲ ਕੇ ਦਿਖਾਉਂਦੇ ਰਹਾਂਗੇ। ਤੇ ਇਹ ਸੀ ਆਪਣੀ ਮਿੱਤਰੋ ਅੱਜ ਦੀ ਵੀਡੀਓ, ਤੇ ਜੁੜੇ ਰਹੋ ਆਪਣੇ ਚੈਨਲ ਦੇ ਨਾਲ।